ਲਓ ਵੀ ਸੱਜਣ ਪਿਆਰਿਓ, ਅੱਜ ਕੱਲ ਬਹੁਤ ਮਸ਼ਹੂਰ ਆ ਇੱਕ ਬੰਦਾ
ਇਹ ਫਿਰ ਚੱਲ ਪਾ ਤਾਂ ਸੀ ਨੀਮੂ ਦਾ ਪਾ। ਗੋਰੇ ਚਾਹ ਪੀਏਗਾ?
ਆਪਣੇ ਸੋਸ਼ਲ ਮੀਡੀਆ ਤੇ, ਸੋਨੂੰ ਸੀਤੋ ਵਾਲਾ। ਸੋ ਅੱਜ ਸੋਨੂੰ ਸੀਤੋ ਵਾਲਾ ਜਿਹੜਾ ਟੂ ਆ, ਉਹਨੂੰ ਤੁਹਾਨੂੰ ਮਿਲਾਉਣ ਲਈ ਜਾ ਰਹੇ ਆ। ਬੰਦਾ ਭਰਾ ਸਾਡਾ ਬਹੁਤ ਘੈਂਟ ਬੰਦਾ। ਸੋ ਹੁਣ ਤੁਸੀਂ ਆਪ ਦੇਖ ਕੇ ਦੱਸਣਾ। ਦੇਖੀ ਵੀਰੇ ਇੱਧਰ ਨੂੰ ਮਾੜਾ ਜਿਹਾ, ਸੋਨੂੰ ਸੀਤੂ। ਸਾਡੇ ਚਾਹ ਪਾਉਣ ਚ ਬਿਜੀ ਆ, ਖੜ ਜਾ ਇੱਕ ਮਿੰਟ। ਐ ਵਾਲ ਦੇਖ ਮੁੰਡੇ ਦੇ, ਮੰਨਦੇ ਹੋ?
ਕਲੀਅਰ ਲਿਆਓ ਜੀ, ਥੋੜਾ ਕਲੀਅਰ ਨਹੀਂ ਦਿਖ ਰਿਹਾ।
ਨਹੀਂ ਨਹੀਂ, ਮਾੜਾ ਬਾਲਾਂ 'ਚ ਹੱਥ ਜਿਹਾ ਤਾਂ ਘੁਮਾ ਦੇ।
ਆ ਦੇਖੀ, ਚੱਲ
ਬਾਲਾਂ 'ਚ ਐ ਐ
ਐਦਾਂ ਦੀ ਚੜਾਈ ਹੋ ਜਾਣੀ ਹੈ।
ਐਂ ਚੜਾਈ ਲੈ ਯਾਰ, ਚੜਾਈ ਵਾਲੇ ਸੈੱਟ ਬਹੁਤ ਨੇ।
ਆਹੋ।
ਐ ਮੂਹਰੇ ਨੂੰ ਖੜਾ ਸਲਮਾਨ ਖਾਨ ਵਾਂਗ, ਜਿਵੇਂ ਸਲਮਾਨ ਖਾਨ ਖੜਾ ਕੇ ਰੱਖਤਾ ਨਾ ਨਾ ਐ ਸਾਈਡਾਂ ਤੇ।
ਹੈਂ?
ਹਾਂ, ਐ ਐ ਐ ਮੰਨਦੇ ਹੋ?
ਜਿੱਧਰ ਨੂੰ ਮਰਜ਼ੀ ਵਾਹ।
ਜਿੱਧਰ ਨੂੰ ਮਰਜ਼ੀ ਵਾ ਲਓ। ਗਾਣਾ ਗੁਣਾ ਤੂੰ ਵੀ ਗਾ ਲੈਣਾ?
ਨਾ।
ਗਾਣਾ ਨਹੀਂ ਗਾਉਂਦਾ? ਸ਼ੇਰੋ ਸ਼ਾਇਰੀ ਨਾ
ਨਾ। ਗਾਣਾ ਆਉਂਦਾ ਨਹੀਂ।
ਜਾਣੇ ਵੀਰ, ਕਿੰਨੀਆਂ ਪਰਚੀਆਂ ਦੱਸੀ ਮੇਰਾ ਵੀਰ, ਭੇਜ ਦਿੰਦਾ ਗੱਡੀ ਮੈਂ।
ਆਉਂਦਾ ਨਹੀਂ? ਲਓ ਵੀ ਦੱਸ ਦਿਓ, ਮੇਰੀ ਗੱਲ 'ਚ ਫਰਕ ਆ ਤਾਂ ਕੋਈ ਦੱਸ ਦਿਓ ਮੈਨੂੰ, ਠੀਕ ਆ? ਭਰਾ ਆਪਣਾ ਐਨ ਘੈਂਟ ਗੁੱਡ ਬੰਦਾ, ਗੁੱਡ ਪੂਰਾ ਮਿਹਨਤੀ ਇਨਸਾਨ ਆ, ਮਿਹਨਤ ਕਰਦਾ ਇਹ, ਪਰ ਇਹ ਇਹੋ ਜਿਹਾ ਕੁਝ ਨਹੀਂ ਕਰਦਾ, ਇਹ ਮਿਹਨਤ ਕਰਦਾ।
ਇੱਕ ਗੱਡੀ ਦਾ ਕਿ ਦੋ ਗੱਡੀਆਂ ਦਾ ਮਾਲ ਆ ਤੁਸੀਂ?